ਆਹ ਦੇਖੋ ਪੁਲ ਦੇ ਉੱਤੇ ਕੀ ਹਾਲਾਤ ਨੇ ਮਾੜੇ। ਪੁਲ ਥਾਂ ਥਾਂ ਤੋਂ ਟੁੱਟਿਆ ਪਿਆ। ਆ ਪੈਨਲ ਦਾ ਵੀ ਹਾਲ ਦੇਖ ਲਓ, ਆਹ ਟੋਏ ਨੇ, ਜਦੋਂ ਵਾਹਨ ਲੰਘਦੇ ਨੇ।
ਪੁਲ ਦਾ ਇੰਨਾ ਬੁਰਾ ਹਾਲ ਹੈ, ਇੰਨੇ ਟੋਏ ਨੇ, ਜਿਹੜੇ ਇਹਨਾਂ ਦੇ ਆਪਣੇ ਪੈਨਲ ਵੀ ਹੈ ਉਹ ਵੀ ਬਹੁਤ ਧਮਕ ਦਿੰਦੇ ਆ। ਈਵਨ ਕਿ ਗੱਡੀਆਂ ਦੇ ਤਾਂ ਛੱਡੋ ਤੁਸੀਂ, ਜੇ ਇੱਕ ਸਕੂਟਰ ਵੀ ਲੰਘਦਾ ਤਾਂ ਉਹਦੇ ਨਾਲ ਵੀ ਇਸ਼ੂ।
ਸਫਾਈ ਵੀ ਨਹੀਂ ਹੁੰਦੀ ਹੈਗੀ ਪੁਲ ਦੇ ਉੱਪਰ ਤੇ ਸਾਰੇ ਦੇ ਲੋਕ ਸੜਕ ਦਾ ਬਹੁਤ ਬੁਰਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ। Khanna ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਹ ਦੇਖੋ ਪੁਲ ਦੇ ਉੱਤੇ ਕੀ ਹਾਲਾਤ ਨੇ ਮਾੜੇ। ਪੁਲ ਥਾਂ ਥਾਂ ਤੋਂ ਟੁੱਟਿਆ ਪਿਆ। ਆ ਪੈਨਲ ਦਾ ਵੀ ਹਾਲ ਦੇਖ ਲਓ, ਆਹ ਟੋਏ ਨੇ, ਜਦੋਂ ਵਾਹਨ ਲੰਘਦੇ ਨੇ ਧਮਕ ਪੈਂਦੀ ਹੈ ਇੱਥੇ। ਤੁਸੀਂ ਖੜ ਕੇ ਦੇਖੋ, ਆਹ ਜੀਪ ਲੰਘੀ ਆ ਤਾਂ ਧਮਕ ਪੈਂਦੀ ਹੈ। ਆਹ ਸੜਕ ਦੇ ਹਾਲਾਤ ਮਾੜੇ ਨੇ ਤੇ ਉੱਪਰ ਲਾਈਟਾਂ ਨੇ, ਦੇਖੋ ਬਿਜਲੀ ਦੇ ਖੰਭੇ। ਆਹ ਟਰਾਲਾ ਲੰਘ ਰਿਹਾ, ਦੇਖੋ ਕਿਵੇਂ ਪੁਲ ਦੇ ਉੱਤੇ ਧਮਕ ਪੈਂਦੀ ਹੈ। ਆਹ ਦੇਖੋ।
ਪੁਲ ਦਾ ਇੰਨਾ ਬੁਰਾ ਹਾਲ ਹੈ ਕਿ ਇੱਕ ਸਕੂਟਰ ਲੰਘਣ ਨਾਲ ਵੀ ਆਪਣੇ ਧਮਕ ਪੈਂਦੀ ਹੈ। ਚੈਨਲ ਇੰਨੇ ਢਿੱਲੇ ਪਏ ਹੋਏ ਨੇ। ਸਰਕਾਰ ਨੂੰ ਇਹ ਕੋਈ ਵੀ ਹਾਦਸਾ ਹੋ ਸਕਦਾ ਕਿਸੇ ਟਾਈਮ ਵੀ, ਸਰਕਾਰ ਨੂੰ ਇਹਦੇ ਵੱਲ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ। ਇੱਥੇ ਜਿਹੜੀ ਟ੍ਰੈਫਿਕ ਹੈ ਜੇ ਐਂਡ ਕੇ ਤੋਂ ਚੱਲ ਕੇ ਇੱਥੋਂ ਹੋ ਕੇ ਲੰਘਦੀ ਹੈ ਦਿੱਲੀ ਨੂੰ, ਮੇਨ ਰਸਤਾ ਹੈ, ਮੇਨ ਪੁਲ ਹੈ, ਕਿੰਨਾ ਬੁਰਾ ਹਾਲ ਹੈ, ਬੜੇ ਬੜੇ ਟੋਏ ਨੇ।
ਅੱਗੇ ਕਣਕ ਦਾ ਸੀਜ਼ਨ ਵੀ ਆ ਰਿਹਾ ਹੈ।
ਸਫਾਈ ਵੀ ਨਹੀਂ ਹੁੰਦੀ ਹੈਗੀ ਪੁਲ ਦੇ ਉੱਪਰ ਤੇ ਸਾਰੇ ਦੇ ਲੋਕ ਸੜਕ ਦਾ ਬਹੁਤ ਬੁਰਾ ਹੈ।
ਪੁਲ ਦਾ ਬਹੁਤ ਬੁਰਾ ਹਾਲ ਆ ਜੀ। ਅਸੀਂ ਸਾਡੀਆਂ ਗੱਡੀਆਂ ਤਾਂ ਪਹਿਲਾਂ ਹੀ ਕਿਸ਼ਤਾਂ ਤੇ ਨੇ ਜੀ। ਕੱਲ੍ਹ ਇਸ ਮੁੰਡੇ ਦਾ ਜੀ ਗੱਡੀ ਇੱਥੇ ਪੁਲ ਦੇ ਕਾਰਨ ਜੀ ਉਹਦਾ ਚਿਮਟਾ ਟੁੱਟ ਗਿਆ ਜੀ। ਹੁਣ ਉਹ ਗਰੀਬ ਬੰਦਾ, ਉਹਦੀ ਕਿਸ਼ਤ ਤੇ ਗੱਡੀ ਆ ਜੀ। ਇਹਦਾ ਇੰਨਾ ਬੁਰਾ ਹਾਲ ਆ ਜੀ, ਨਾ ਰਾਤ ਨੂੰ ਲਾਈਟਾਂ ਚੱਲਦੀਆਂ ਨੇ ਜੀ, ਬਹੁਤ ਪਰੇਸ਼ਾਨ ਆ ਜੀ। ਤੇ ਸੜਕਾਂ ਦਾ ਬਹੁਤ ਇੰਨਾ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਜਗ੍ਹਾ ਜਗ੍ਹਾ ਤੇ ਇੰਨੇ ਟੋਏ ਆ ਨੇ ਜੀ। ਕੱਲ੍ਹ ਇੱਕ ਮੁੰਡੇ ਦੀ ਗੱਡੀ ਇੱਥੋਂ ਪਲਟਣ ਤੋਂ ਬਚ ਗਈ ਜੀ, ਛੋਟੀ ਗੱਡੀ। ਨਾ ਲਾਈਟਾਂ ਚੱਲਦੀਆਂ ਜੀ ਰਾਤ ਨੂੰ।
ਗੱਡੀਆਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ।
ਬਹੁਤ ਨੁਕਸਾਨ ਹੁੰਦਾ ਜੀ ਗੱਡੀਆਂ ਦਾ।
ਪੁਲ ਦਾ ਇੰਨਾ ਬੁਰਾ ਹਾਲ ਹੈ, ਇੰਨੇ ਟੋਏ ਨੇ, ਜਿਹੜੇ ਇਹਨਾਂ ਦੇ ਆਪਣੇ ਚੈਨਲ ਵੀ ਹੈ ਉਹ ਵੀ ਬਹੁਤ ਧਮਕ ਦਿੰਦੇ ਆ। ਈਵਨ ਕਿ ਗੱਡੀਆਂ ਦੇ ਤਾਂ ਛੱਡੋ ਤੁਸੀਂ, ਜੇ ਇੱਕ ਸਕੂਟਰ ਵੀ ਲੰਘਦਾ ਤਾਂ ਉਹਦੇ ਨਾਲ ਵੀ ਹਿਲਦਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਹਾੜ੍ਹੀ ਦਾ ਸੀਜ਼ਨ ਆ ਰਿਹਾ, ਕਿਸਾਨਾਂ ਨੇ ਪਿੰਡਾਂ ਤੋਂ ਲੈ ਕੇ ਆਪਣੀ ਫਸਲ ਲੈ ਕੇ ਮੰਡੀ ਜਾਣਾ। ਅੱਜ ਟੋਏ ਐਡੇ ਵੱਡੇ ਵੱਡੇ ਹੈ, ਕੋਈ ਵੀ ਹਾਦਸਾ ਵਾਪਰ ਸਕਦਾ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਛੇਤੀ ਤੋਂ ਛੇਤੀ ਇਹ ਕੰਮ ਕਰਵਾਇਆ ਜਾਵੇ ਤਾਂ ਕਿ ਪਬਲਿਕ ਨੂੰ ਸਹੂਲਤ ਮਿਲ ਸਕੇ।
ਮੈਂ ਹਰਪ੍ਰੀਤ ਸਿੰਘ, ਪ੍ਰਿੰਸ ਪ੍ਰਧਾਨ, ਵੌਇਸ ਆਫ Khanna ਸਿਟੀਜ਼ਨ ਸੰਸਥਾ ਵੱਲੋਂ ਕੱਲ੍ਹ ਸਾਥੀਆਂ ਸਮੇਤ ਸਮਰਾਲਾ ਰੋਡ ਉੱਤੇ ਸਥਿਤ ਪੁਲ ਦਾ ਦੌਰਾ ਕੀਤਾ ਗਿਆ, ਕਿਉਂਕਿ ਇਸ ਪੁਲ ਦੀ ਹਾਲਤ ਹੈ ਜਿਹੜੀ ਦੁਰਦਸ਼ਾ ਹੈ, ਉਹ ਖੁਦ ਬਿਆਨ ਕਰਦੀ ਹੈ। ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਸੋਸ਼ਲ ਮੀਡੀਆ ਉੱਤੇ ਵੀ ਪੋਸਟਾਂ ਪਾ ਕੇ ਲੋਕ ਦੱਸ ਰਹੇ ਸੀ। ਤੇ ਕੱਲ੍ਹ ਜਦੋਂ ਅਸੀਂ ਮੀਟਿੰਗ ਉਪਰੰਤ ਪੁਲ ਦਾ ਸਾਥੀਆਂ ਸਮੇਤ ਦੌਰਾ ਕੀਤਾ ਤਾਂ ਸਾਡੇ ਹੋਸ਼ ਉੱਡ ਗਏ। ਪੁਲ ਦੇ ਉੱਤੇ ਵੱਡੇ ਛੋਟੇ ਅਨੇਕਾਂ ਟੋਏ ਪਏ ਹੋਏ ਸੀ। ਪੁਲ ਦੀਆਂ ਦੀਵਾਰਾਂ ਦੇ ਨਾਲ ਸਾਈਡਾਂ ਉੱਤੇ ਬਹੁਤ ਸਾਰੀ ਮਿੱਟੀ ਜੰਮੀ ਹੋਈ ਸੀ, ਜਿਹੜੀ ਮੈਂ ਖੁਰਚ ਕੇ ਵੀ ਪੱਤਰਕਾਰਾਂ ਨੂੰ ਦਿਖਾਈ ਹੈ। ਪੁਲ ਦੇ ਉੱਤੇ ਜੋ ਬਿਜਲੀ ਦੇ ਬੰਦੋਬਸਤ ਨੇ ਉਹ ਪੁਖਤਾ ਨਹੀਂ ਹਨ। ਸਰਕਾਰ ਵੱਲੋਂ ਖੰਭੇ ਬਿਜਲੀ ਦੇ ਜ਼ਰੂਰ ਲਗਵਾਏ ਹੋਏ ਹਨ, ਪਰੰਤੂ ਕਿਸ ਦੀ ਅਣਗਹਿਲੀ ਹੈ, ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਖੰਭੇ ਬਿਜਲੀ ਦੇ ਚਿੱਟਾ ਹਾਥੀ ਸਾਬਤ ਹੋ ਰਹੇ ਨੇ। ਸਿਵਾਏ ਦੋ ਤਿੰਨ ਖੰਭਿਆਂ ਤੇ ਲਾਈਟ ਜਗਣ ਤੋਂ ਬਿਨਾਂ ਪੁਲ ਦੇ ਉੱਤੇ ਹਨੇਰਾ ਸੀ। ਸੱਤ ਵਜੇ ਦੇ ਕਰੀਬ ਪੁਲ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਵਹੀਕਲਾਂ ਦਾ ਆਉਣਾ ਜਾਣਾ ਜਦੋਂ ਕੰਮ ਜਾਰੀ ਰਿਹਾ ਤਾਂ ਦੇਖਿਆ ਗਿਆ ਕਿ ਲਾਈਟ ਦੀ ਉੱਥੇ ਕਮੀ ਮਹਿਸੂਸ ਕੀਤੀ ਗਈ। ਜਦੋਂ ਵੀ ਛੋਟੇ ਵੱਡੇ ਵਾਹਨ, ਚਾਹੇ ਉਹ ਟਰੈਕਟਰ ਸੀ, ਚਾਹੇ ਟਰਾਲੀਆਂ ਸੀ, ਚਾਹੇ ਟਾਟਾ ਚਾਰ ਸੌ ਸੱਤ ਸੀ, ਬੱਸਾਂ ਸੀ, ਕਾਰਾਂ ਸੀ, ਜਦੋਂ ਵੀ ਲੰਘਦੇ ਸੀ ਵਾਹਨ ਤਾਂ ਧਮਕ ਮਹਿਸੂਸ ਹੋ ਰਹੀ ਸੀ। ਪੁਲ ਦੇ ਉੱਤੇ ਜਿਹੜੀ ਸੜਕ ਹੈ ਉਹਦੇ ਉੱਤੇ ਜਿਹੜੇ ਪੈਨਲ ਨੇ ਉਹਨਾਂ ਦੇ ਵਿਚਕਾਰ ਵੀ ਦਰਾਜਾਂ ਦਿਖ ਰਹੀਆਂ ਸੀਗੀਆਂ। ਤੇ ਸਾਡੀ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ, ਸਾਡੇ ਮਾਨਯੋਗ ਹਲਕੇ ਦੇ ਵਿਧਾਇਕ ਸਾਹਿਬ ਤੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਪੁਰਜੋਰ ਨਿਮਰਤਾ ਸਹਿਤ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਪੁਲ ਦੀ ਹਾਲਤ ਦੇ ਸੁਧਾਰ ਲਈ ਤੁਰੰਤ ਲੋੜੀਂਦੇ ਕਦਮ ਚੱਕਣੇ ਚਾਹੀਦੇ ਹਨ, ਕਿਉਂਕਿ ਇਹ ਪੁਲ ਸਾਡੀ ਪੰਜਾਬ ਸਰਕਾਰ ਦੀ ਜਾਇਦਾਦ ਹੈ, ਸਾਡੀ ਦੇਸ਼ ਦੀ ਜਾਇਦਾਦ ਹੈ, ਲੋਕਾਂ ਦੇ ਟੈਕਸਾਂ ਦਾ ਪੈਸੇ ਇਸ ਦੇ ਉੱਤੇ ਲੱਗਿਆ ਹੋਇਆ ਹੈ। ਤੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਪੁਰਜੋਰ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਜਦੋਂ ਵੀ ਪੁਲ ਤੋਂ ਲੰਘਦੇ ਨੇ ਤਾਂ ਉਹ ਇਸ ਪੁਲ ਦੀ ਅਣਦੇਖੀ ਕਿਉਂ ਕੀਤੀ ਜਾਂਦੀ ਹੈ। ਹੁਣ ਤੱਕ ਅਧਿਕਾਰੀਆਂ ਦਾ ਫਰਜ਼ ਖੁਦ ਬਣਦਾ ਸੀ ਕਿ ਇਸ ਪੁਲ ਦੀ ਮੁਰੰਮਤ ਵਾਸਤੇ ਲੋੜੀਂਦੇ ਕਦਮ ਚੱਕੇ ਜਾਂਦੇ। ਲੋਕਾਂ ਨੂੰ ਜੇ ਇਹਨਾਂ ਗੱਲਾਂ ਵਾਸਤੇ ਆਵਾਜ਼ ਉਠਾਉਣੀ ਪੈਂਦੀ ਹੈ ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿੱਥੇ ਆਮ ਜਨਤਾ ਦਾ ਵੀ ਫਰਜ਼ ਬਣਦਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹ ਜਾਇਦਾਦਾਂ ਦਾ ਧਿਆਨ ਰੱਖਣਾ, ਉੱਥੇ ਸਰਕਾਰੀ ਅਧਿਕਾਰੀਆਂ ਦਾ ਵੀ ਫਰਜ਼ ਬਣਦਾ ਹੈ, ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਉਣ ਦਾ ਪ੍ਰਣ ਕੀਤਾ ਹੁੰਦਾ ਹੈ। ਸੋ ਜਦੋਂ ਅਸੀਂ ਪੁਲ ਦੇ ਉੱਤੇ ਗਏ ਤਾਂ ਉੱਥੇ ਦੇਖਿਆ ਵੱਡੀ ਤਾਦਾਦ ਵਿੱਚ ਛੋਟੇ ਵੱਡੇ ਟੋਏ ਸੀਗੇ ਤੇ ਲੋਕਾਂ ਨੇ ਵੀ ਬਹੁਤ ਰੋਸ ਦਾ ਪ੍ਰਗਟਾਵਾ ਕੀਤਾ ਹੈ, ਜਿਸ ਦੇ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਸਾਡੇ ਹਲਕੇ ਦੇ ਵਿਧਾਇਕ ਅਤੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਤਰਨਜੀਤ ਸੋਹਣ ਜੀ ਦੇ ਨਾਂ ਤੇ ਅਸੀਂ ਉਹਨਾਂ ਦੇ ਦਫ਼ਤਰ ਇੰਚਾਰਜ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ ਅਤੇ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਜਗਤਾਰ ਸਿੰਘ ਰਤਨਹੇੜੀ ਜੀ ਨੂੰ ਕੀਮਤੀ ਲਾਲ ਸੋਸ਼ਲ ਮੀਡੀਆ ਇੰਚਾਰਜ ਦੀ ਹਾਜ਼ਰੀ ਵਿੱਚ ਦੇ ਕੇ ਚੱਲੇ ਹਾਂ। ਮੈਂ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਕਲੱਬ ਦੇ ਸੰਸਥਾ ਦੇ ਸਮੂਹ ਮੈਂਬਰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਪੁਲ ਦੀ ਮੁਰੰਮਤ ਕਿਸੇ ਵਧੀਆ ਠੇਕੇਦਾਰ ਤੋਂ ਵਧੀਆ ਮਟੀਰੀਅਲ ਦੀ ਨਾਲ ਜਲਦ ਤੋਂ ਜਲਦ ਕਰਾਈ ਜਾਵੇ, ਕਿਉਂਕਿ ਹਾੜੀ ਦਾ ਸੀਜ਼ਨ ਅੱਗੇ ਆ ਰਿਹਾ ਹੈ, ਕਣਕ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਣੀ ਹੈ। ਇਸ ਪੁਲ ਦੇ ਰਾਹੀਂ ਜੋ ਨਜ਼ਦੀਕੀ ਪਿੰਡਾਂ ਦੇ ਕਿਸਾਨ ਨੇ, ਉਹ ਕਣਕ ਆਪਣੀ ਲੈ ਕੇ ਟਰੱਕਾਂ ਰਾਹੀਂ, ਟਰਾਲੀਆਂ ਰਾਹੀਂ ਮੰਡੀ ਵਿੱਚ ਆਉਣਗੇ। ਪੁਲ ਦੇ ਉੱਤੇ ਲਾਂਘਾ ਜ਼ਿਆਦਾ ਵੱਧ ਜਾਣਾ ਹੈ। ਇਸ ਤੋਂ ਇਲਾਵਾ ਇਸ ਪੁਲ ਦੇ ਰਾਹੀਂ ਸਮਰਾਲਾ ਰੋਡ ਦੇ ਹੁੰਦੇ ਹੋਏ ਲੋਕ ਸਮਰਾਲਾ, ਮਾਛੀਵਾੜਾ ਸਾਹਿਬ, ਖਮਾਣੋ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ ਅਤੇ ਸ਼ਰਧਾਲੂ ਮਾਤਾ ਸ੍ਰੀ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਵੀ ਜਾਂਦੇ ਹਨ। ਇਹ ਪ੍ਰਮੁੱਖ ਮਾਰਗ ਹੈ। ਕਿਰਪਾ ਕਰਕੇ ਨਿਮਰਤਾ ਸਹਿਤ ਸਾਡੀ ਬੇਨਤੀ ਕਬੂਲ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਸ ਪੁਲ ਦੀ ਹਾਲਤ ਸੁਧਾਰਨ ਲਈ ਲੋੜੀਂਦੇ ਕਦਮ ਚੁੱਕੇ ਜਾਣ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਬਾਅਦ ਦੇ ਵਿੱਚ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।